ਅੱਜ ਗੱਲ ਕਰਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਦੀ, ਵੀ ਕਿਸ ਤਰ੍ਹਾਂ ਕੌਮ ਆਪਣੇ ਲੀਡਰ ਨੂੰ, ਆਪਣੇ ਆਗੂ ਨੂੰ ਪਹਿਲਾਂ ਅਸਮਾਨ ਤੇ ਚੜ੍ਹਾਉਂਦੀ ਹੈ ਤੇ ਫਿਰ ਅਸਮਾਨ ਤੋਂ ਕਿਸ ਤਰ੍ਹਾਂ ਥੱਲੇ ਸੁੱਟਦੀ ਹੈ, ਉਸ ਬਾਰੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਜੇਲ੍ਹ ਦੇ ਵਿੱਚ ਸੀ ਤਾਂ ਕੌਮ ਨੇ ਉਹਨਾਂ ਨੂੰ ਚੋਣਾਂ ਦੇ ਵਿੱਚ ਖਿਲਾਰਿਆ ਐਮਪੀ ਦੀ ਸੀਟ ਤੋਂ ਤਰਨਤਾਰਨ ਸਾਹਿਬ ਵੱਲੋਂ, ਤੇ ਕੌਮ ਨੇ ਬਹੁਤ ਵੱਡੀ ਲੀਡ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ, ਜਿਤਾ ਕੇ ਬਾਹਰ ਲਿਆਂਦਾ। ਤੇ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਜਾ ਰਿਹਾ ਸੀ ਤਾਂ ਪਿੱਛੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਕਿ ਤੁਸੀਂ ਆਪਣੀ ਤਲਵਾਰ ਨਹੀਂ ਛੱਡਣੀ, ਸਿੱਖ ਆਪਣੀ ਕਦੀ ਤਲਵਾਰ ਨਹੀਂ ਛੱਡੇਗਾ। ਤੇ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੱਲ ਦੋ ਰਾਹ ਸੀ, ਜਾਂ ਤਾਂ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਦੇ ਤੇ ਜਾਂ ਫਿਰ ਜਿਹੜਾ ਕੌਮ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਸੀ, ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ ਸੀ, ਉਹਨਾਂ ਦਾ ਹੁਕਮ ਮੰਨਦੇ। ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਸ ਗੁਰੂ ਦੇ ਤਖਤ ਦਾ ਹੁਕਮ ਮੰਨਿਆ, ਉਹ ਜਥੇਦਾਰ ਦਾ ਹੁਕਮ ਮੰਨਿਆ ਜੋ ਉਸ ਅਕਾਲ ਤਖਤ ਸਾਹਿਬ ਦੀ ਅਪੱਧੀ ਤੇ ਬੈਠੇ ਸੀ। ਉਹਨਾਂ ਨੇ ਤਲਵਾਰ ਨਹੀਂ ਛੱਡੀ ਤੇ ਆਪਣੀ ਜਿੱਤੀ ਹੋਈ ਸੀਟ ਤੋਂ ਅਸਤੀਫਾ ਦੇ ਦਿੱਤਾ ਤੇ ਵਾਪਸ ਆ ਗਏ। ਤੇ ਕੌਮ ਨੇ ਇਹ ਨਹੀਂ ਸੋਚਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਹੈ ਤੇ ਕੌਮ ਵੀ ਮੰਨਦੀ ਹੈ, ਤੇ ਉਹਨਾਂ ਨੂੰ ਜ਼ੀਰੋ ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਹੁਣ ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਣੇ ਮੈਂਬਰ, ਉਹ ਪਾਰਲੀਮੈਂਟ ਹੋਵੇ ਤੇ ਭਾਵੇਂ ਐਮਐਲਏ ਦੀਆਂ ਸੀਟਾਂ ਹੋਣ, ਉਹਨਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੁੰਦੀਆਂ ਨੇ। ਹੁਣ ਉਸੇ ਤਰ੍ਹਾਂ ਹੀ।